ਬੇਨਤੀ ਕੀਤੀ ਹੈ ਵੀ ਪਹਿਲਾਂ ਅਸੀਂ ਮਾਨਯੋਗ ਐਸਪੀ ਸਾਹਿਬ ਉਹਨਾਂ ਨੂੰ ਆਪਣੀ ਬੇਨਤੀ ਰੱਖਾਂਗੇ, ਉਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਨਗੇ। ਅਗਰ ਨਾ ਪ੍ਰਵਾਨ ਕਰਨ, ਫਿਰ ਖਾਲਸਾ ਫੌਜ, ਹਮ ਅਕਾਲੀ ਸਭ ਕੇ ਬਾਲੀ, ਹਮਰਾ ਪੰਥ ਨਿਆਰਾ ਹੈ, ਦੀਨ ਮਜ਼ਹਬ ਕਾ ਖੰਡਾ ਫੜਿਆ, ਜੁੱਧ ਜੁ ਕੀਨੋ ਪਾਰਾ ਹੈ। ਫਿਰ ਯੁੱਧ ਜਿਹੜਾ ਉਹ ਆਰ ਪਾਰ ਦਾ, ਫੌਜ ਸ਼ਹੀਦ ਕਰਨਗੇ। ਸੋ ਇਸ ਕਰਕੇ ਸਾਡੀ ਇਹ ਬੇਨਤੀ ਹੈ ਮਾਨਯੋਗ ਐਸਪੀ ਸਾਹਿਬ ਉਹਨਾਂ ਨੂੰ ਕਿ ਇਸ ਕੰਮ ਦੀ ਜਿਹੜੀ ਕਾਰਵਾਈ ਤੁਰੰਤ ਕੀਤੀ ਜਾਵੇ। ਅਤੇ ਦੂਜੀ ਬੇਨਤੀ, ਜਿੰਨੀਆਂ ਵੀ ਸੰਗਤਾਂ ਇਸ ਕਾਰਜ ਦੇ ਵਿੱਚ ਆਪਣੇ ਕੰਮਕਾਰ ਛੱਡ ਕੇ ਹਾਜ਼ਰ ਹੋਈਆਂ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਜਤਿੰਦਰ ਸਿੰਘ।
ਜਿੱਦਾਂ ਅੱਜ ਤੁਸੀਂ ਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਕਿਸ ਸੰਬੰਧ ਵਿੱਚ ਮੰਗ ਪੱਤਰ ਦਿੱਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਾ ਆ ਕਿ ਸਰਦਾਰ ਗੁਰਦਿਆਲ ਸਿੰਘ ਭੁਲਾਰਾਈ, ਉਹਨਾਂ ਦੇ ਨਾਲ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ, ਜਿਸ ਦੇ ਸਬੰਧ ਵਿੱਚ ਅੱਜ ਸਮੂਹ ਸਿੱਖ ਜਥੇਬੰਦੀਆਂ ਅਤੇ ਭਾਈਚਾਰਕ ਜਿੰਨੇ ਵੀ ਕਮੇਟੀਆਂ ਹਨ, ਸਾਰਿਆਂ ਨੇ ਰਲ ਕੇ ਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਵੀ ਜੋ ਵੀ ਘਟਨਾ ਸਰਦਾਰ ਗੁਰਦਿਆਲ ਸਿੰਘ ਜੀ ਦੇ ਨਾਲ ਘਟੀ ਆ, ਉਸ ਦਾ ਇਨਸਾਫ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਸ਼ਰਾਰਤੀ ਅਨਸਰ ਇਹੋ ਜਿਹੀ ਘਟਨਾ ਨੂੰ ਅੰਜਾਮ ਨਾ ਦੇਵੇ। ਇਸ ਕਰਕੇ ਅਸੀਂ ਪੂਰਾ ਮਾਣ ਕਰਦੇ ਹਾਂ ਫਗਵਾੜਾ ਪ੍ਰਸ਼ਾਸਨ ਤੇ ਵੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਨਗੇ ਅਤੇ ਸ਼ਹਿਰ ਦੇ ਮਾਹੌਲ ਨੂੰ ਇਸੇ ਤਰ੍ਹਾਂ ਠੀਕ ਠਾਕ ਬਣਾਈ ਰੱਖਣ ਵਿੱਚ ਸਾਡੀ ਸਾਰਿਆਂ ਦੀ ਮਦਦ ਕਰਨਗੇ। ਜੇਕਰ ਕੋਈ ਵੀ ਇਸ ਗੱਲ ਦੇ ਉੱਪਰ ਅਮਲ ਨਹੀਂ ਹੁੰਦਾ, ਤਾਂ ਸਾਰੀਆਂ ਜਥੇਬੰਦੀਆਂ ਦੁਬਾਰਾ ਮਿਲ ਕੇ ਅੱਗੇ ਤੋਂ ਕੋਈ ਵੱਡੀ ਕਾਰਵਾਈ ਕਰਨ ਬਾਰੇ ਮਜਬੂਰ ਹੋਣਗੀਆਂ। ਇਸ ਕਰਕੇ ਦੁਬਾਰਾ ਫੇਰ ਅਸੀਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਜੋ ਵੀ ਇੱਕ ਸਿੱਖ ਅੰਮ੍ਰਿਤਧਾਰੀ ਸਿੰਘ ਦੇ ਨਾਲ ਘਟਨਾ ਘਟੀ ਆ, ਉਸ ਦੇ ਦੋਸ਼ੀਆਂ ਨੂੰ ਬਣਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਸ਼ਰਾਰਤੀ ਅਨਸਰ ਇਹੋ ਜਿਹੀ ਘਟਨਾ ਕਰਨ ਤੋਂ ਪਹਿਲਾਂ ਵਾਰ-ਵਾਰ ਸੋਚੇ। ਇੱਕ ਵਾਰੀ ਫੇਰ ਸਾਰੇ ਪ੍ਰਸ਼ਾਸਨ ਦਾ ਤਾਂ ਇੱਥੇ ਪਹੁੰਚੇ ਹੋਏ ਸੱਜਣਾ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੜਾਈਆਂ ਜਾਂ ਪਿੰਡ ਦੀਆਂ ਲੜਾਈਆਂ ਅਕਸਰ ਹੁੰਦੀਆਂ ਰਹਿੰਦੀਆਂ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਪਿੰਡ ਦੀ ਪੰਚਾਇਤ ਦੇਖੇ, ਪਿੰਡ ਦੇ ਮੋਹਤਬਰ ਦੇਖੇ। ਸਾਡਾ ਰੋਸ ਇਹ ਹੈ ਵੀ ਇੱਕ ਤਾਂ ਘਰ ਦੇ ਵਿੱਚ ਵੜ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਫੁਟੇਜ ਤੁਹਾਨੂੰ ਮਿਲ ਜਾਏਗੀ। ਦੂਸਰਾ ਕੇਸਾਂ ਦੀ ਬੇਅਦਬੀ, ਉਹ ਬੰਦਾ ਪੂਰੇ ਫਗਵਾੜੇ ਤੋਂ ਉਹਦੀ ਇਨਵੈਸਟੀਗੇਸ਼ਨ ਕਰੂੰਗੇ, ਕਿਸੇ ਨੂੰ ਉਹਨੇ ਓਏ ਤੱਕ ਨਹੀਂ ਕਿਹਾ, ਇੰਨਾ ਸਧਾਰਨ ਔਰ ਸਾਫ ਸੁਥਰਾ ਬੰਦਾ। ਉਹਦੇ ਕੇਸਾਂ ਦੀ ਬੇਅਦਬੀ, ਪੱਗ ਮਿੱਥ ਕੇ ਲਾਹੀ ਗਈ ਹੈ। ਵਿੱਚ ਤੁਸੀਂ ਉਹਦੀ ਵਰਡਿੰਗ ਸੁਣੋਗੇ ਵੀਡੀਓ 'ਚ ਵੀ ਹਾਂ, ਇਹਦੀ ਪੱਗ ਲਾਹੋ, ਇਹਦੇ ਗਲ ਪਵੋ, ਇਹਦਾ ਮੁੰਡਾ ਕਿੱਥੇ, ਉਹਦੀ ਵੀ ਪੱਗ ਲਾਹੁਣੀ ਹੈ। ਤੇ ਇਹ ਹਰਕਤ ਹੈ ਇੱਕ, ਇਹ ਹਰਕਤ ਗਾਂਹ ਵਧੂਗੀ, ਘਟੂਗੀ? ਕੋਈ ਵੀ ਹੈਗਾ ਦੋਸ਼ੀ, ਅਸੀਂ ਉਹਨੂੰ ਚਾਹੁੰਦੇ ਹਾਂ ਕਿ ਤੁਸੀਂ ਪਰਚਾ ਦਰਜ ਕਰੋ।
ਦਿਓ ਜੀ ਮੰਗ ਪੱਤਰ। ਸਰ, ਥੋੜਾ ਖੋਲ ਜਾਓ ਪਲੀਜ਼।
ਪੰਜ ਸੌ ਸਿੰਘ ਆ, ਕੋਈ ਦੋ ਸੌ ਆ, ਤੇ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਉਹ ਰਸਤੇ ਨੂੰ ਜਾਮ ਕਰੀਏ, ਹਨਾ, ਦੂਜੇ ਲੋਕ ਤੰਗ ਹੋਣ। ਪਰ ਸਾਨੂੰ ਤੁਹਾਡੇ ਤੇ ਮਾਣ ਆ ਜੀ, ਤੇ ਸਾਡਾ ਆਇਆਂ ਦੀ ਲਾਜ ਰੱਖ, ਬਸ ਇੰਨੀ ਬੇਨਤੀ।
ਦੇਖੋ, ਜਿਹੜੀ ਪਿੰਡ ਲੈਵਲ ਤੇ ਲੜਾਈ, ਉਹ ਇੱਕ ਹੋਰ ਮੁੱਦਾ ਆ ਜੀ। ਮੇਨ ਮਸਲਾ ਹੈਗਾ ਜੀ ਬੇਅਦਬੀ ਦਾ।
ਹੋ ਜਾਏਗਾ ਜੀ, ਕਾਰਵਾਈ।
ਧੰਨਵਾਦ।